ਖੇਤੀ ਦੀ ਪਾਲਿਸੀ ਬਿਲਕੁਲ ਰੈਡੀ ਹੈ ਬਿਲਕੁਲ ਪਰਫੈਕਟ ਬਹੁਤ ਸਾਰੇ ਮਹਾਰਾਣੂ ਅਸੀਂ ਬੁਲਾਇਆ ਪੀਏਯੂ ਚੋਂ ਬੁਲਾਇਆ ਹੋਰ ਖੇਤੀ ਨਾਲ ਐਕਸਪਰਟ ਜਿਹੜੇ ਲੋਕ ਨੇ ਅਸੀਂ ਆਪਣੀ ਪੰਜਾਬ ਦੀ ਖੇਤੀ ਨੀਤੀ ਜਿਹੜੀ ਹੈ ਉਹ ਰੈਡੀ ਹੈ ਆਲਮੋਸਟ ਜਿਹੜੀ ਕੱਲ ਦੀ ਗੱਲ ਉੱઠી ਹੈ ਐਲੋਪੀ ਸਾਹਿਬ ਨੇ ਕਹੇ ਸੀ 38 15 ਜਿਹੜੀ ਸਾਡੀ ਜਿਹੜੀ ਉਹਨਾਂ ਕਹਿੰਦੇ ਸੀ ਐਫਆਈਆਰ ਹੈ ਜਿਹੜੀ ਜਿਹੜੀ ਬੇਅਦਬੀ ਦੀ ਬਿਲਕੁਲ ਗਵਰਨਮੈਂਟ ਨੇ ਬਹੁਤ ਸਾਰੇ ਨਵੇਂ ਕਲੂ ਮਿਲੇ ਐਡ ਕਰਕੇ ਬਿਲਕੁਲ ਪੱਕੇ ਜਿਵੇਂ ਪੰਜਾਬੀ ਚ ਕਹਿੰਦੇ ਨੇ ਬਿਲਕੁਲ ਕਿ ਲਾਈਨ ਚੰਗੀ ਤਰ੍ਹਾਂ ਠੋਕ ਕੇ ਸਾਡੇ ਵੱਲੋਂ ਉਹ ਜਿਹੜੀ ਐਜੀ ਸਾਹਿਬ ਬੈਠੇ ਨੇ ਸਾਡੇ ਵੱਲੋਂ ਉਹ ਜਿਹੜੀ ਐਫ ਆਈ ਆਰ ਹੈ ਉਹ ਬਿਲਕੁਲ ਰੈਡੀ ਐ ਅਸੀਂ ਕਾਨੂੰਨੀ ਮਾਰਾ ਨਾਲ ਸਲਾਹ ਕਰਕੇ ਆਉਣ ਵਾਲੇ ਚੰਨ ਦਿਨਾਂ ਦੇ ਵਿੱਚ ਅਸੀਂ ਉਹ ਬਹੁਤ ਵਧੀਆ ਤਰੀਕੇ ਨਾਲ ਤਤਪੜਤ ਚ ਕਰਦੀਏ ਤਾਂ ਉਹ ਰਿਕਵਾਇਸ਼ ਹੋ ਜਾਊਗੀ ਉੱਥੋਂ ਕੋਈ ਫਾਇਦਾ ਨਹੀਂ ਫਿਰਦਾ ਅਸੀਂ ਉਹਦੇ ਵਿੱਚ ਜੋ ਸਾਨੂੰ ਨਮਾ ਮਿਲਿਆ ਉਹ ਵੀ ਪਾ ਕੇ ਆਉਣ ਵਾਲੇ ਚੰਨ ਦਿਨਾਂ ਦੇ ਵਿੱਚ ਅਸੀਂ ਉੱਥੇ ਪੇਸ਼ ਕਰ ਦਾਂਗੇ ਸਾਡੀ ਗਰੰਟੀ ਵੀ ਸੀ ਮੇਰੇ ਕੋਲੇ ਤਿੰਨ ਚਾਰ ਕੁੜੀਆਂ ਆਈਆਂ ਡੇਰਾ ਬਸੀ ਤੋਂ ਸੀ ਮੈਂ ਕਿਤੇ ਉਧਰ ਫੰਕਸ਼ਨ ਤੇ ਗਿਆ ਸੀ ਜੀ ਤੇ ਉਹ ਰੋਣ ਲੱਗ ਗਿਆ ਉਹ ਕਹਿੰਦੀ ਆ ਜੀ ਅਸੀਂ ਫਾਇਰ ਡਿਪਾਰਟਮੈਂਟ ਚ ਨੌਕਰੀ ਲੈਣ ਵਾਸਤੇ ਪੇਪਰ ਦਿੱਤਾ ਸੀਗਾ ਜੀ ਫਿਜ਼ੀਕਲ ਟੈਸਟ ਚ ਅਸੀਂ ਫੇਲ ਹੋ ਗਏ ਆ ਮੈਂ ਕਿਹਾ ਵੀ ਕਿਉਂ ਫੇਲ ਹੋ ਗਏ ਆ ਉਹ ਕਹਿੰਦੀ ਜੀ ਪਤਾ ਨਹੀਂ ਕਿਦੋਂ ਦੇ ਰੂਲ ਬਣਾਏ ਹੋਏ ਨੇ ਪਤਾ ਨਹੀਂ ਕਿਹੜੇ ਬਾਬਾ ਆਦਮ ਬੇਰ ਦੇ ਰੂਲ ਬਣੇ ਹੋਏ ਨੇ ਕਿ ਇੱਕੋ ਹੀ ਉਹ ਚ ਰੂਲ ਨੇ ਕਿ 60 ਕਿਲੋ ਦੀ ਬੋਰੀ ਮੁੰਡਾ ਵੀ ਜਾ ਕੇ ਦਿਖਾਊਗਾ ਫਿਰ ਭੱਜੂਗਾ ਐ ਭੱਜਿਆ ਹੋਊਗਾ ਬੋਰੀ ਚੱਕੂਗਾ 60 ਕਿਲੋ ਦੀ ਉਹਨੂੰ ਆਪਣੇ ਮੋਢੇ ਤੇ ਰੱਖੂਗਾ ਤੇ ਫਿਰ ਅੱਗੇ ਨਿਕਲ ਜਾਊਗਾ 60 ਕਿਲੋ ਦੀ ਹੋਈ ਬੋਰੀ ਕੁੜੀ ਨੇ ਚੱਕਣੀ ਹੈ ਤੇ ਵਾਹ ਯਾਨੀ 60 ਕਿਲੋ ਹੀ ਫਿਰ ਇਹ ਕਿਹਨੇ ਲਿਖਤਾ ਜੀ ਕਿ ਜਿਹੜਾ ਅੰਦਰ ਬੈਠਾ ਹੈ ਜੇ ਕੋਈ ਅੱਗ ਲੱਗ ਗਈ ਅੰਦਰ 60 ਕਿਲੋ ਦੀ ਬੰਦਾ ਬੈਠਾ ਹੋਊਗਾ ਬਸ ਸੋਸੀ ਉਹਨਾਂ ਦੇ ਜਿਹੜੇ ਨਾਰਮਸ ਨੇ ਉਹਨਾਂ ਨੂੰ ਸੌਖੇ ਕਰ ਰਹੇ ਆ ਤੇ ਕੁੜੀਆਂ ਲਈ 40 ਕਿਲੋ ਦੀ ਬੋਰੀ ਦਾ ਜਾ ਵੀ ਜੋ ਵੀ ਉਹਨਾਂ ਦੇ ਟੈਸਟ ਨੇ ਉਹ ਕੁੜੀਆਂ ਦੇ ਮੁਤਾਬਕ ਉਹਨਾਂ ਦੇ ਜੋ ਪਰਮਾਤਮਾ ਨੇ ਉਹਨਾਂ ਨੂੰ ਸ਼ਕਤੀ ਦਿੱਤੀ ਉਹਦੇ ਮੁਤਾਬਕ ਅਸੀਂ ਨੋਰਮਸ ਕਰਾ ਜਿਹੜੇ ਨੇ ਉਹ ਬਦਲ ਰਹੇ ਆ ਤੇ ਪਹਿਲੀ ਵਾਰ ਹੋਊਗਾ ਸਰ ਪੰਜਾਬ ਪਹਿਲਾ ਸੂਬਾ ਹੋਊਗਾ ਕਿ ਜਿਹੜੇ ਸੂਬੇ ਨੇ ਆਪਣੀਆਂ ਧੀਆਂ ਨੂੰ ਆਪਣੀਆਂ ਭੈਣਾਂ ਨੂੰ ਫਾਇਰ ਬਗੇਟ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ ਤੇ ਇਹਦੇ ਵਿੱਚ ਅਸੀਂ ਪਹਿਲਾਂ ਹੀ ਅਸੀਂ ਕੈਬਨਿਟ ਦੇ ਵਿੱਚ ਇਹ ਕਰ ਚੁੱਕੇ ਆ ਫੈਸਲਾ ਕਿ ਇਲੈਕਸ਼ਨਾਂ ਜਲਦੀ ਕਰਾਉਣੇ ਆ ਪੰਚਾਇਤਾਂ ਦੀਆਂ ਤੇ ਨਾਲ ਪਿੰਡ ਜਿਹੜੇ ਨੇ ਉਹ ਧੜਿਆਂ ਤੋਂ ਬਚੇ ਰਹਿਣ ਪਿੰਡਾਂ 'ਚ ਕੋਈ ਧੜਿਆਂ ਦੀ ਧੜੇਬੰਦੀ ਕਰਕੇ ਕੋਈ 75126 ਦੇ ਕੇਸ ਉਹ ਨਾ ਹੋਣ ਤਾਂ ਅਸੀਂ ਕੀਤਾ ਕਿ ਪੰਚਾਇਤ ਦੀਆਂ ਚੋਣਾਂ ਜਿਹੜੀਆਂ ਨੇ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਸਿੰਬਲ ਤੇ ਨਹੀਂ ਲੜੀਆਂ ਜਾ ਸਕਦੀਆਂ 40-40 ਲੱਖ ਰੁਪਈਆ ਖਰਚ ਹੋਣ ਲੱਗ ਗਿਆ ਜੀ ਸਰਪੰਚੀ ਦੀਆਂ ਵੋਟਾਂ ਤੇ ਸਰਪੰਚੀ ਦੀਆਂ ਵੋਟਾਂ 40-40 ਲੱਖ 40 ਲੱਖ ਲਾ ਕੇ ਕੱਢੂਗਾ ਕਿੱਥੋਂ ਸਰਪੰਚੋ ਇਹ ਤਾਂ ਹੋ ਨਹੀਂ ਸਕਦਾ ਕਿ ਉਹ ਨੂੰ ਉਹ ਨੂੰ ਕ腐ਪਸ਼ਨ ਦਾ ਮੌਕਾ ਮਿਲੇ ਜਾ ਕੋਰ ਸੋ ਅਸੀਂ ਤਾਂ ਇਹ ਚਾਹੁੰਦੇ ਆ ਇੱਕ ਹੋਰ ਅਸੀਂ ਦੇ ਵਿੱਚ ਮੈਂ ਅਨਾਉਂਸ ਕਰਨਾ ਚਾਹੁੰਦਾ ਅੱਜ ਮੁਕੱਦਸ ਹਾਉਸ ਦੇ ਵਿੱਚ ਜਿਹੜੇ ਪਿੰਡ ਸਰਬਸੰਮਤੀ ਕਰ ਲੈਣਗੇ ਜਿਹੜੇ ਪਿੰਡ ਪੂਰੀ ਪੰਚਾਇਤ ਦੀ ਸਰਬਸੰਮਤੀ ਕਰ ਲੈਣਗੇ 5 ਲੱਖ ਰੁਪਇਆ ਇਨਾਮ ਵਜੋਂ ਕੈਸ਼ ਜਿਹਨੂੰ ਕਿ ਪੰਚਾਇਤ ਜਿੱਥੇ ਮਰਜ਼ੀ ਵਰਤੇ ਬਾਕੀ ਉਸ ਪਿੰਡ ਨੂੰ ਸਟੇਡੀਅਮ ਜੇ ਸਕੂਲ ਚਾਹੁੰਦੇ ਸਕੂਲ ਹਸਪਤਾਲ ਚਾਹੁੰਦੇ ਹਸਪਤਾਲ ਉਹ ਮਿਲੂਗਾ ਪ੍ਰਾਇਓਰਟੀ ਤੇ ਇਸ ਗੱਲ ਦਾ ਪ੍ਰਤੀਕ ਕਰਕੇ ਕਿ ਇਸ ਪਿੰਡ 'ਚ ਇਕ ਹੈ ਦੇ ਇਸ ਪਿੰਡ ਦੇ ਵਿੱਚ ਫੁੱਟ ਨਹੀਂ ਹੈਗੀ ਕਿ ਅਸੀਂ ਇੱਕ ਇੰਡਸਟਰੀਅਲ ਐਡਵਾਈਜ਼ਰੀ ਕਮਿਸ਼ਨ ਬਣਾ ਰਹੇ ਹਾਂ ਜਿਹਦੇ ਵਿੱਚ ਹਰ ਫੀਲਡ ਦੇ ਵਿੱਚ ਬੰਦੇ ਚੁਣੇ ਜਿਵੇਂ 25 25 ਕਸੀਂ ਸੈਕਟਰ ਜਿਹੜੇ ਨੇ 25 ਐ 26 ਉਹ ਆਇਡੈਂਟੀਫਾਈ ਕੀਤੇ ਨੇ ਟੈਕਸਟਾਈਲ ਦੇ ਰੀਅਲ ਏਸਟੇਟ ਦੇ ਐਮ ਐਸ ਐਮ ਇ ਦੇ ਫਾਰਮਾਸਿਟੀਕਲ ਦੇ ਇਸ ਤੋਂ ਇਲਾਵਾ ਚਮੜੇ ਵਾਲਿਆਂ ਦੇ ਜਿਵੇਂ ਜਲੰਧਰ ਚਮੜੇ ਦੀ ਫੈਕਟਰੀਆਂ ਨੇ ਐਦਾਂ ਦੇ 26 ਨੇ ਅਸੀਂ ਉਹਨੂੰ ਕਹੇ ਤੁਸੀਂ ਦਿਓ ਗੈਰਾ ਬੰਦੇ ਕਮਿਸ਼ਨ ਤੁਸੀਂ ਬਣਾਓ ਆਪਦਾ ਟੈਕਸਟਾਈਲ ਦਾ ਗੈਰਾ ਬੰਦੇ ਦਿਓ ਤੇ ਤੁਹਾਡਾ ਚੇਅਰਮੈਨ ਦਿਓ ਤੇ ਕਾ ਸਾਡਾ ਚੇਅਰਮੈਨ ਹੋਊਗਾ ਤੇ ਅਸੀਂ ਉਸ ਚੇਅਰਮੈਨ ਨੂੰ ਜੋ ਵੀ ਐਡਵਾਈਜ਼ਰੀ ਬੋਰਡ ਦਾ ਕਮਿਸ਼ਨ ਦਾ ਚੇਅਰਮੈਨ ਹੋਊਗਾ ਅਸੀਂ ਉਹਨੂੰ ਕੈਮਰੇਲ ਦਾ ਰੈਂਕ ਵੀ ਦੇਵਾਂਗੇ ਤਾਂ ਕਿ ਉਹਨੂੰ ਉਹਦੀ ਚੱਲੇ ਅਵਸਰਾਂ ਦੇ ਵਿੱਚ ਕੋਈ ਗੱਲ ਚੇਂਜ ਕਰਾਉਣੀ ਹੈ ਤੇ ਨਾਲ ਜੇ ਟੈਕਸਟਾਈਲ ਦੀ ਪ੍ਰੋਬਲਮ ਹੈ ਇਕੱਲੇ ਦੀ ਤਾਂ ਜ਼ਰੂਰੀ ਨਹੀਂ ਕਿ ਉਹਨਾਂ ਨੂੰ ਇਨਵੈਸਟ ਪੰਜਾਬ ਦੇ ਕਿਸੇ ਜਆ ਇੰਡਸਟਰੀਅਲ ਜੋ ਪੰਜਾਬ ਸਰਕਾਰ ਦੇ ਇੰਡਸਟਰੀਅਲ ਜਿਹੜੇ ਸੰਮੇਲਨ ਹੁੰਦੇ ਨੇ ਉਹਨੂੰ ਚਾ ਕੇ ਗੱਲ ਕਰਨੀ ਬਾਬੇ ਉਹ ਕੱਲੇ ਵੀ ਆ ਸਕਦੇ ਨੇ ਜਿਹੜੇ ਮਨਿਸਟਰ ਨੇ ਜੇਪੀ ਨੱਡਾ ਜੀ ਮੈਂ ਉਹਨਾਂ ਨਾਲ ਗੱਲ ਕੀਤੀ ਫੋਨ ਤੇ ਸਾਡੇ ਅਫਸਰ ਬੈਠੇ ਨੇ ਮੈਂ ਤੁਹਾਨੂੰ ਦੱਸ ਸਕਦਾ ਕਿ ਉਹਨਾਂ ਨੇ ਕਿਹਾ ਸਾਡਾ ਕੋਟਾ ਜਿਹੜਾ ਡੀਏਪੀ ਦਾ ਉਹ ਪੂਰਾ ਹੋਊਗਾ ਉਹ ਕਹਿੰਦੇ ਸੀ ਸੁਪਰ ਫਾਸ ਮੈਂ ਕਿਹਾ ਜੀ ਦੇਖੋ ਸੁਪਰ ਜਿਹੜੀ ਹੈ ਦੂਜੀ ਹੈ ਐਸਪੀ ਹੈ ਉਹਦੇ ਚ ਡੇਲ ਬੋਰੀ ਲੱਗਦੀ ਹੈ ਮੈਂ ਕਿਹਾ ਜੀ ਬਦਲ ਤਾਂ ਹੈਗਾ ਉਹ ਪਰ ਜੇ ਥੋੜੇ ਡੀਏਪੀ ਹੈਗਾ ਸਾਨੂੰ ਡੀਏਪੀ ਦਿਓ ਨਾ ਸਾਨੂੰ ਆਦਤ ਸਾਡੇ ਡੀਏਪੀ ਸਾਡੇ ਮਾਈਂਡ ਚ ਡੀਏਪੀ ਹੈ ਠੀਕ ਹੈ ਨਾ ਸੋ ਇਸ ਕਰਕੇ ਇਸ ਗੱਲ ਦੀ ਬਿਲਕੁਲ ਚਿੰਤਾ ਨਾ ਕਰੋ ਡੀਪੀ ਬਿਲਕੁਲ ਪ੍ਰੋਪਰ ਮਿਲੇਗਾ ਕੋਈ ਡੀਪੀ ਦੀ ਘਾਟ ਨਹੀਂ ਰਹੂਗੀ ਸੋ ਪਿਛਲੇ ਦਿਨ ਹੀ ਅਸੀਂ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੀਆਂ ਲੇਟੈਸਟ ਗੱਡੀਆਂ ਜਿਹੜੀਆਂ ਇਸ ਵਕਤ ਨਿਊਯਾਰਕ ਪੁਲਿਸ ਫਾਇਰ ਡਿਪਾਰਟਮੈਂਟ ਕੋਲ ਨੇ ਉਸ ਪੱਧਰ ਦੀਆਂ ਗੱਡੀਆਂ ਅਸੀਂ ਫਾਇਰ ਡਿਪਾਰਟਮੈਂਟ ਨੂੰ ਦਿੱਤੀਆਂ ਨੇ ਨਾਟ ਓਨਲੀ ਗੱਡੀਆਂ ਛੋਟੀਆਂ ਕਸਬਿਆਂ ਚ ਕਈ ਵਾਰੀ ਗੱਡੀ ਨਹੀਂ ਜਾਂਦੀ ਗਲੀਆਂ ਪੀੜੀਆਂ ਨੇ ਤੰਗ ਨੇ ਛੋਟੀਆਂ ਗੱਡੀਆਂ ਫਿਰ ਉਸ ਤੋਂ ਬਾਅਦ ਵੀ ਮੋਟਰਸਾਈਕਲ ਵੀ ਆ ਗਿਆ ਅੱਜਕੱਲ ਕਿ ਮੋਟਰਸਾਈਕਲ ਵੀ ਉਤੇ ਟੈਂਕੀ ਲੱਗੀ ਹੋਈ ਆ ਵੱਡੀ ਪਾਣੀ ਵਾਲੀ ਕਿ ਇਮੀਡੀਏਟਲੀ ਪਹਿਲਾਂ ਮੋਟਰਸਾਈਕਲ ਪਹੁੰਚ ਜਾ ਉੱਥੇ ਜਿੱਥੇ ਬਿਲਕੁਲ ਹੀ ਜਿਹੜੇ ਏਰੀਏ ਸ਼ਹਿਰ ਦੇ ਅੰਦਰਲੇ ਨੇ ਸੋ ਇਹ ਸਾਡਾ ਫਰਜ਼ ਆ ਕਿ ਅੱਜ ਦੇ ਜ਼ਮਾਨੇ 'ਚ ਸੇਫਟੀ ਵਾਸਤੇ ਕਿਉਂਕਿ ਜ਼ਿੰਦਗੀ ਦੀ ਕੋਈ ਕੀਮਤ ਨਹੀਂ ਹੁੰਦੀ ਸੇਫਟੀ ਵਾਸਤੇ ਇਪੋਰਟੈਂਸ ਜਿਹੜੀ ਆ ਉਹ ਦਿੱਤੀ ਜਾਵੇ ਇੱਕ ਹੋਰ ਬੜੀ ਅਜੀਬ ਜੀ ਗੱਲ ਹੈਗੀ ਐ ਮੈਨੂੰ ਤਾਂ ਬੜੀ ਅਜੀਬ ਲੱਗੀ ਵੈਸੇ ਤੇ ਉਹ ਵੀ ਇਸ ਬਿਲ ਦੇ ਰਹੀ ਅਸੀਂ ਸੋਧ ਕਰ ਰਹੇ ਹਾਂ ਅ ਮੇਰੇ ਕੋਲੇ ਤਿੰਨ ਚਾਰ ਕੁੜੀਆਂ ਆਈਆਂ ਡੇਰਾ ਬੱਸੀ ਤੋਂ ਸੀ ਮੈਂ ਕਿਤੇ ਉਧਰ ਫੰਕਸ਼ਨ ਤੇ ਗਿਆ ਸੀ ਜੀ ਤੇ ਉਹ ਰੋਣ ਲੱਗ ਗਈਆਂ ਬਹੁਤ ਵਧੀਆ ਉਹ ਕਹਿੰਦੀਆਂ ਵੀ ਅਸੀਂ ਫਾਇਰ ਡਿਪਾਰਟਮੈਂਟ ਚ ਨੌਕਰੀ ਲੈਣ ਵਾਸਤੇ ਪੇਪਰ ਦਿੱਤਾ ਸੀ ਜੀ ਤੇ ਥਿਓਰੀ ਦਾ ਪੇਪਰ ਅਸੀਂ ਕਲੀਅਰ ਕਰ ਲਿਆ ਸਾਡੇ ਬਹੁਤ ਵਧੀਆ ਨੰਬਰ ਆ ਗਿਆ ਅਕਸਰ ਕੁੜੀਆਂ ਦੇ ਨੰਬਰ ਜ਼ਿਆਦਾ ਹੀ ਆਉਂਦੇ ਜੇ ਆਪਾਂ ਦੇਖੀ ਹਿਸਟਰੀ ਦਾ 10ਵੀਂ ਚੋਂ ਵੀ ਕੁੜੀਆਂ ਫਰਸਟ ਪੰਜਾਬ ਚੋਂ 12ਵੀਂ ਚੋਂ ਵੀ ਕੁੜੀਆਂ ਫਰਸਟ ਬੀਏ 24 ਐਮਏ 24 ਸੋ ਲਿਖਤੀ ਨਾ ਟੈਸਟ ਪਾਸ ਕਰ ਲਿਆ ਪਰ ਉਹ ਕਹਿੰਦੀ ਸਾਨੂੰ ਨੌਕਰੀ ਨਹੀਂ ਮਿਲੀ ਕਿਉਂਕਿ ਫਿਜ਼ੀਕਲ ਟੈਸਟ ਅਸੀਂ ਫੇਲ ਹੋ ਗਏ ਆ ਮੈਂ ਕਿਹਾ ਵੀ ਕਿਉਂ ਫੇਲ ਹੋ ਗਏ ਆ ਉਹ ਕਹਿੰਦੀ ਜੀ ਪਤਾ ਨਹੀਂ ਕਿਦੋਂ ਦੇ ਰੂਲ ਬਣਾਏ ਹੋਏ ਨੇ ਪਤਾ ਨਹੀਂ ਕਿਹੜੇ ਬਾਬਾ ਆਦਮ ਬਲੇ ਦੇ ਰੂਲ ਬਣੇ ਹੋਏ ਨੇ ਕਿ ਇੱਕੋ ਹੀ ਉਹ ਚ ਰੂਲ ਨੇ ਕਿ 60 ਕਿਲੋ ਦੀ ਬੋਰੀ ਮੁੰਡਾ ਵੀ ਜਾ ਕੇ ਦਿਖਾਊਗਾ ਫਿਰ ਭੱਜੂਗਾ ਪੱਜਿਆਊਗਾ ਬੋਰੀ ਚੱਕੂਗਾ 60 ਕਿਲੋ ਦੀ ਉਹਨੂੰ ਆਪਣੇ ਮੋਢੇ ਤੇ ਰੱਖੂਗਾ ਤੇ ਫਿਰ ਅੱਗੇ ਨਿਕਲ ਜਾਊਗਾ 60 ਕਿਲੋ ਦੀ ਬੋਰੀ ਕੁੜੀ ਨੇ ਚੱਕਣੀ ਹੈ ਉਹ ਕਹਿੰਦੇ ਸਾਡੇ 올림픽 ਦੇ ਰਿਕਾਰਡ ਹੋਰ ਨੇ 100 ਮੀਟਰ ਦੇ ਮੁੰਡਿਆਂ ਦੇ ਰਿਕਾਰਡ ਹੋਰ ਨੇ ਕੁੜੀਆਂ ਦੇ ਹੋਰ ਨੇ 400 ਮੀਟਰ ਦੇ ਕੁੜੀਆਂ ਦੇ ਰਿਕਾਰਡ ਹੋਰ ਨੇ ਮੁੰਡਿਆਂ ਦੇ ਹੋਰ ਨੇ ਸੋ ਕਿ ਸਾਡਾ ਇਦਾਂ ਕਿਵੇਂ ਹੋ ਸਕਦਾ ਕਿ ਅਸੀਂ 60 ਕਿਲੋ ਦੀ ਬੋਰੀ ਚੱਕਣੀ ਹੈ ਤੇ ਵਾਹ ਯੋਨਲੀ 60 ਕਿਲੋ ਹੀ ਫਿਰ ਇਹ ਕਹਿੰਨੇ ਲਿਖਤਾ ਜੀ ਕਿ ਜੇ ਅੰਦਰ ਬੈਠਾ ਹੈ ਜੇ ਕੋਈ ਅੱਗ ਲੱਗ ਗਈ ਅੰਦਰ 60 ਕਿਲੋ ਦੇ ਬੰਦਾ ਬੈਠਾ ਹੋਊਗਾ ਬਸ ਜੇ ਪਹਿਲਾਂ 70 ਦਾ ਹੋਇਆ ਫਿਰ ਤਾਂ ਮੁੰਡਾ ਵੀ ਚੱਕ ਸਕਦਾ ਜੀ ਜੇ 80 ਦਾ ਹੋਇਆ ਫੇਰ ਕੀ ਕਰੋਗੇ ਜੀ ਸੋ ਕੱਲੀ ਥੋੜੀ ਜਾਊਗੀ ਉਹ ਕੁੜੀ ਜੇ ਕੋਈ ਐਮਰਜੈਂਸੀ ਐਦਾਂ ਦੀ ਆਉਂਦੀ ਹੈ ਤਾਂ ਨਾਲ ਮੁੰਡੇ ਵੀ ਜਾਣਗੇ ਜਿਹੜੇ ਉਹਦੇ ਸਟਾਫ ਮੈਂਬਰ ਕੁਲੀ ਮੈਂਬਰ ਹੋਣਗੇ ਸਹੇ ਤਾਂ ਮੈਨੂੰ ਲੱਗਿਆ ਕਿ ਬਦਲ ਦੇਣਾ ਚਾਹੀਦਾ ਹੈ ਦੇਸ਼ ਦੇ ਵਿੱਚ ਕਿਤੇ ਵੀ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਨਹੀਂ ਹੈਗੀਆਂ ਜੀ ਐਦਾਂ ਦੇ ਰੂਲ ਬਣਾ ਰੱਖੇ ਨੇ ਅੱਜ ਕੱਲ ਕਿਹੜਾ ਫੀਲਡ ਹੈ ਜਿੱਥੇ ਕੁੜੀਆਂ ਨਹੀਂ ਮਤਲਬ ਜਾ ਸਕਦੀਆਂ ਜਾਂ ਕੰਮ ਕਰ ਸਕਦੀਆਂ ਨੇ ਜਾਂ ਮੈਡਲ ਜਿੱਤ ਸਕਦੀਆਂ ਨੇ ਜਾਂ ਸੁਨੀਤਾ ਬਲੀਮ ਵਰਗੀਆਂ ਅੰਬਰਾਜ ਗਈਆਂ ਹੋਈਆਂ ਤਾਂ ਕੋਈ ਇਦਾਂ ਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਇਸ ਤਰ੍ਹਾਂ ਦਾ ਰੂਲ ਆਇਆ ਲੱਗਦਾ ਜਿਵੇਂ ਅਸੀਂ ਅਪਡੇਟ ਹੀ ਨਹੀਂ ਹੋਏ ਸਵਸੀ ਉਹਨਾਂ ਦੇ ਜਿਹੜੇ ਨਾਰਮਸ ਨੇ ਉਹਨਾਂ ਨੂੰ ਸੌਖੇ ਕਰ ਰਹੇ ਆ ਤੇ ਕੁੜੀਆਂ ਲਈ 40 ਕਿਲੋ ਦੀ ਬੋਰੀ ਦਾ ਜਾਂ ਜੋ ਵੀ ਉਹਨਾਂ ਦੇ ਟੈਸਟ ਨੇ ਉਹ ਕੁੜੀਆਂ ਦੇ ਮੁਤਾਬਕ ਉਹਨਾਂ ਦੇ ਜੋ ਪ੍ਰਮਾਣਿਤ ਉਹਨਾਂ ਨੂੰ ਸ਼ਕਤੀ ਦਿੱਤੀ ਉਹਦੇ ਮੁਤਾਬਕ ਅਸੀਂ ਨੋਰਮਸ ਕਰ ਜਿਹੜੇ ਨੇ ਉਹ ਬਦਲ ਰਹੇ ਆ ਤੇ ਪਹਿਲੀ ਵਾਰ ਹੋਊਗਾ ਸਰ ਪੰਜਾਬ ਪਹਿਲਾ ਸੂਬਾ ਹੋਊਗਾ ਕਿ ਜਿਹੜੇ ਸੂਬੇ ਨੇ ਆਪਣੀਆਂ ਧੀਆਂ ਨੂੰ ਆਪਣੀਆਂ ਭੈਣਾਂ ਨੂੰ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ ਤੇ ਇਹ ਇਹਦੇ ਵਿੱਚ ਅਸੀਂ ਬਦਲ ਲੱਗੇ ਆ ਸਰ ਕਿਉਂਕਿ ਪਹਿਲਾਂ ਕਿਸੇ ਨੇ ਦੇਖਿਆ ਹੀ ਨਹੀਂ ਰੂਲ ਇੰਨ ਚੱਲੀ ਜਾਂਦੇ ਨੇ ਢੂੜਾਂ ਜੰਮ ਗਿਆ ਫਾਈਲਾਂ ਤੇ ਕਿਸੇ ਨੇ ਝਾੜੀਆਂ ਹੀ ਨਹੀਂ ਸੋ ਇਸ ਕਰਕੇ ਬਹੁਤ ਸਾਰੀਆਂ ਢੂਡਾਂ ਚਾਰਨ ਵਾਲੀਆਂ ਨੇ ਜੀ ਅਜੇ। ਫੈਲਾ ਤੋਂ ਕੁਝ ਨਵੇਂ ਨਵੇਂ ਰੂਲ ਨਵੇਂ ਤਰੀਕੇ ਕੰਮ ਕਰਨ ਦੇ ਨਵੇਂ ਤਰੀਕੇ ਆ ਗਏ। ਦੇਖੋ ਜੇ ਮੈਂ ਖੇਤੀ ਦੀ ਗੱਲ ਕਰਾਂ। ਅੱਜ ਕੱਲ ਫਸਲ ਬੀਜਣ ਦੇ ਇੱਕੋ ਫਸਲ ਨੂੰ ਬੀਜਣ ਦੇ ਚਾਰ-ਚਾਰ ਤਰੀਕੇ ਨੇ ਜੀ। ਕੋਈ ਕੰਪਿਊਟਰ ਨਾਲ ਬੀਜਦਾ। ਕੋਈ ਸਿੱਧਾ ਬੀਜਦਾ। ਡਾਇਰੈਕਟ ਕੋਈ ਪਾਣੀ ਛੱਡ ਕੇ ਬੀਜਦਾ। ਕੋਈ ਪਹਿਲਾਂ ਪਾਣੀ ਛੱਡ ਕੇ ਰੌਣੀ ਕਰਕੇ ਬੀਜਦਾ। ਫਸਲ ਇੱਕੋ ਹੀ ਹੈ ਜੀ। ਫਿਰ ਉਸ ਫਸਲ ਤੇ ਸਪਰੇਅ ਕਰਨ ਦੇ ਚਾਰ-ਜਾ ਤਰੀਕੇ ਨੇ ਜੀ ਕੋਈ ਡਰੋਨ ਰਾਹੀਂ ਕਰਾਉਂਦਾ ਕੋਈ ਸਿੱਧੀ ਕਰਦਾ ਕੋਈ ਖਾਲ ਦੇ ਵਿੱਚ ਹੀ ਰੱਖ ਦਿੰਦਾ ਟੁਕਾ-ਤੁਕਾ ਉਜਾਈ ਜਾਂਦਾ ਸਰ ਤਰੀਕੇ ਬਦਲ ਗਏ ਮਾਰਕੀਟਿੰਗ ਦੇ ਤਰੀਕੇ ਬਦਲ ਗਏ ਜੀ ਹੁਣ ਤੁਹਾਨੂੰ ਪਹਿਲਾਂ ਆਪ ਨੂੰ ਜਾਣਾ ਪੈਂਦਾ ਸੀ ਵੀ ਆਹ ਚੀਜ਼ ਮੰਗਾਈਏ ਹੁਣ ਜੋ ਮਰਜ਼ੀ ਆਰਡਰ ਕਰੋ ਜੀ ਤੁਹਾਡੇ ਘਰੇ ਆ ਜਾਂਦਾ ਜੀ ਵੀ ਨਾਲ ਨਾਲ ਇਹ ਵੀ ਨਹੀਂ ਕਰਕੇ ਆ ਜਾਂਦਾ ਨਾਲ ਇਹ ਵੀ ਦੇਖ ਸਕਦੇ ਹੋ ਕਿੱਥੇ ਜੇ ਆਉਂਦਾ ਹੈ ਕਿ ਕਿੱਥੇ ਜੇ ਪਹੁੰਚ ਗਿਆ ਹੁਣ ਆਹ ਮੋੜ ਆ ਗਿਆ ਹੁਣ ਆਹ ਮੋੜ ਤੇ ਆ ਗਿਆ ਸੋ ਜੀ ਇੰਨਾ ਦੁਨੀਆ ਅਪਡੇਟ ਹੋ ਗਈ ਤਾਂ ਸਾਨੂੰ ਸਰਕਾਰਾਂ ਨੂੰ ਵੀ ਅਪਡੇਟ ਕਰਨਾ ਪਊ। ਇਸੇ ਕਰਕੇ ਹਰ ਸਰਕਾਰੀ ਜਿਹਦੇ ਨਾਲ ਸਰਕਾਰੀ ਲੱਗ ਜੇ ਉਸ ਆਧਾਰੇ ਤੇ ਜੇ ਉਸ ਸੰਸਥਾ ਤੇ ਯਕੀਨ ਹੀ ਹਟ ਗਿਆ ਤਾਂ ਕਹਿੰਦਾ ਸਰਕਾਰੀ ਇਹਦਾ ਕੀ ਹੈ? ਸਰਕਾਰੀ ਬਸ ਚੜ ਕੇ ਰਾਜ ਨਹੀਂ ਅਸੀਂ। ਉਹ ਸਰਕਾਰੀ ਹੈ ਇਹਦਾ ਕੀ ਪਤਾ ਕਦੋਂ ਖੜ ਜੇ? ਕਿਉਂਕਿ ਬੜੇ ਅਪਡੇਟ ਕੀਤੀ ਨਹੀਂ ਬਸਾਂ। ਮੂਰਲਾ ਬਾਸਾ ਕਿਤੇ ਹੋਰ ਨੂੰ ਜਾਂਦਾ ਹੁੰਦਾ ਹੈ। ਪਿਛਲੇ ਪਾਸੇ ਇਧਰ ਨੂੰ ਆਉਂਦੀ ਹੁੰਦੀ ਹੈ। ਸਮਝ ਨਹੀਂ ਆਉਂਦੀ ਇਹ ਜਾਣਦੀ ਹੈ ਜਾਂ ਆਉਂਦੀ ਹੈ। ਹੈਨਾ? ਸੋ ਕਿਉਂਕਿ ਅਪਡੇਟ ਹੀ ਨਹੀਂ ਕੀਤੀਆਂ। ਗਾਣੇ ਬੜੇ ਆਗੀ ਰੋਡ 'ਤੇ ਦੀ ਲਾਰੀ ਨਾ ਕੋਈ ਬੂਹਾ ਨਾ ਕੋਈ bari ਠੀਕ ਹੈ ਜੀ ਫਿਰ ਸਰਕਾਰੀ ਹਸਪਤਾਲ ਜਾ ਕੇ ਅਸਿਰਾ ਜੀ ਨਹੀਂ ਕਿਉਂਕਿ ਉੱਥੇ ਉੱਥੇ ਕਬੂਤਰ ਫਿਰਦੇ ਐ ਐਮ ਆਰ ਆਲੇ ਮਸ਼ੀਨਾਂ 'ਚ ਐਕਸ-ਰੇ ਵਾਲੀਆਂ ਮਸ਼ੀਨਾਂ 'ਚ ਪਹਿਲੇ ਯਾਰ ਜ਼ਿੰਦਗੀ ਦਾ ਸਵਾਲ ਹੈ ਭਾ ਇੱਥੇ ਕੋ ਜਾਈਏ ਫਿਰ ਕੋਈ ਸਰਕਾਰੀ ਮਤਲਬ ਹੋਵੇ ਵੀ ਆ ਸਰਕਾਰੀ ਫੀਸ ਹੈ ਆ ਸਰਕਾਰੀ ਕੰਮ ਨਾ ਨੌਕਰੀ ਤੋਂ ਬਿਨਾਂ ਹੋਰ ਕੁਝ ਸਰਕਾਰੀ ਨਹੀਂ ਚਾਹੀਦਾ ਸਾਨੂੰ ਹਾਂ ਨੌਕਰੀ ਸਰਕਾਰੀ ਚਾਹੀਦੀ ਹੈ ਕਿਉਂਕਿ ਨੌਕਰੀ 'ਚ ਨਾ ਸਰਕਾਰ ਛੋਟ ਹੀ ਦਿੰਦੀ ਹੈਗਾ ਹਾਂ ਪੀੜ੍ਹੀਆਂ ਤੱਕ ਉਹਨਾਂ ਦੇ ਬੱਚਿਆਂ ਤੱਕ ਸੋ ਇਸ ਕਰਕੇ ਅੱਜ ਮੈਂ ਖੇਤੀਬਾੜੀ ਦੀ ਗੱਲ ਚਲਦੀ ਹੈ ਕੱਲ ਮਨਜੋਗ ਸਾਡੇ ਜਾਖੜ ਸਾਹਿਬ ਨੇ ਉਹਨਾਂ ਨੇ ਡੀਏਪੀ ਦੀ ਗੱਲ ਕੀਤੀ ਸੀ ਮੈਂ ਉਹਨਾਂ ਦੇ ਜਿਹੜੇ ਮਨਿਸਟਰ ਨੇ ਜੇਪੀ ਨੱਡਾ ਜੀ ਮੈਂ ਉਹਨਾਂ ਨਾਲ ਗੱਲ ਕੀਤੀ ਫੋਨ ਤੇ ਮੈਂ ਕਹਿੰਦਾ ਵੀ ਸੈਂਟਰਲ ਪੂਲ ਦੇ ਵਿੱਚ ਅਸੀਂ ਕਣਕ ਤੁਹਾਨੂੰ ਲਗਭਗ 100 20 ਲੱਖ ਮੀਟ्रिक टन ਦਿੰਨੇ ਆ ਕਣਕ ਪੱਕਾਟ ਦਿੰਨੇ ਕੋਈ ਕਣਕ ਆਪਣੀ ਖੁਰਾਕ ਹੈ ਬਹੁਤ ਸਾਰੀ ਕਣਕ ਕਰੇ ਵੀ ਰੱਖ ਲੈਣੇ ਆਪਾਂ ਸਾਰੇ ਸਾਲ ਵਾਸਤੇ ਜੇ ਆਪਣੇ ਜਿਹੜੇ ਸੀਰੀ ਸੰਜੀ ਨੇ ਜਿਹੜੇ ਆਪਣੇ ਕੰਮ ਕਰਦੇ ਆ ਉਹਨਾਂ ਲਈ ਵੀ ਨਾ ਕਣਕ ਰੱਖ ਲੈਣੇ ਆਪਾਂ ਕਣਕ ਘਟ ਜਾਂਦੀ ਝੋਨਾ ਕਿਉਂਕਿ ਆਪਣੀ ਚਾਵਲ ਆਪਣੀ ਖੁਰਾਕ ਨਹੀਂ ਝੋਨਾ ਤਾਂ 99% ਹੀ ਜਾਂਦਾ ਸੋ ਮੈਂ ਕਹਾਂ ਜੀ ਸੈਂਟਰ ਪੂਲ ਜੀ 120 ਲੱਖ ਮੀਟ्रिक टन ਅਸੀਂ ਤੁਹਾਨੂੰ ਦੇਵਾਂਗੇ ਤੇ ਸਾਨੂੰ ਤੁਸੀਂ ਹਜੇ ਤੱਕ ਡੀਏਪੀ ਦਾ ਰਸਤਾ ਵਾਲਾ ਕੋਟੇ ਨਿੱਤਾ ਅਸੀਂ ਕਿਵੇਂ ਪੀਜਾਂਗੇ ਜਨਾਬ ਤੇ ਤੁਸੀਂ ਮਤਲਬ ਇਹ ਨਾ ਕਿਓ ਕਿ ਮੈਂ ਪੀਡੀਐਸ ਵਾਸਤੇ ਹੈ ਨਹੀਂ ਮੇਰੇ ਕੋਲ ਦਾਣੇ ਹੈ ਨਹੀਂ ਐਨੀ ਹੀ ਤਾਂ ਅਸੀਂ ਵਹਾ ਲਾਂਗੇ ਕਿ ਸਾਡੇ ਖਾਨ ਜੋਗੀ ਹੈਗੀ ਜਾਂ ਵੇਚਣ ਜੋਗੀ ਇੰਨੀ ਕਰ ਲਾਂਗੇ ਪਰ ਤੁਸੀਂ ਘਟੋ ਘਟ ਆਪਣਾ ਦਾ ਤੁਸੀਂ ਸੈਂਟਰ ਆਪਦਾ ਜੇ ਇੰਪੋਰਟ ਦਾ ਕੋਈ ਪੰਗਾ ਹੈ ਤਾਂ ਸੈਂਟਰ ਆਪਣਾ ਠੀਕ ਕਰੇ ਸਾਨੂੰ ਤਾਂ ਦਿਓ ਨਾ ਤੁਸੀਂ ਫੇਰ ਹੀ ਅਸੀਂ ਉਹਨੂੰ ਸੈਂਟਰ ਪੂਲ ਚ ਦੇਵਾਂਗੇ ਨਾ ਤਾਂ ਉਹਨੇ ਕਿਹਾ ਮੈਂ ਅਫਸਰ ਭਲਾਏ ਉਹਨੇ ਆਮ ਫੋਨ ਤੇ ਹੋਲਡ ਕਰਕੇ ਕਿਹਾ ਕਿਉਂਕਿ ਪੰਜਾਬ ਦਾ ਕੋਟਾ ਜਿਹੜਾ ਉਹ ਬਿਲਕੁਲ ਪੂਰਾ ਹੋਊਗਾ ਤੁਸੀਂ ਆਪਣੇ ਅਫਸਰ ਭੇਜੋ ਤਾ ਕਰਕੇ ਕੈਪਸਨ ਜਿਹੜੇ ਸਾਡੇ ਅਫਸਰ ਨੇ ਮੈਂ ਉਹਨਾਂ ਨੂੰ ਉੱਥੇ ਭੇਜਿਆ ਸੀ ਜਾਕਰ ਸਾਹਿਬ ਤੁਸੀਂ ਵੀ ਤੁਹਾਡੇ ਚਾਚਾ ਜੀ ਨੂੰ ਵੀ ਕਹਦੇ ਹੋ ਉਹ ਵੀ ਇੱਕ ਇੰਟਰਵਿਊ ਚ ਕਹਿ ਰਹੇ ਸੀਗੇ ਲिटल ਨੋਲੇਜ ਇਜ਼ ਟੂ ਡੇਂਜਰਸ ਹੈ ਨਾ ਜਿਉਂਦੀ ਨਹੀਂ ਹੁੰਦਾ ਕਿ ਮੁੱਖ ਮੰਤਰੀ ਜਾ ਕੇ ਮਿਲੇ ਨੱਡਾ ਨੂੰ ਫੋਨ ਤੇ ਗੱਲ ਹੋ ਗਈ ਤਾਂ ਉਹਨਾਂ ਨੇ ਕਿਹਾ ਮੈਨੂੰ ਅਫਸਰ ਭੇਜੋ ਮੇਰੇ ਅਫਸਰਾਂ ਕੋਲ ਮਿਲਾਓ ਤੇ ਤੁਹਾਡਾ ਕੰਮ ਹੋ ਜਾਊਗਾ ਸਾਡੇ ਅਫਸਰ ਬੈਠੇ ਨੇ ਮੈਂ ਤੁਹਾਨੂੰ ਦੱਸ ਸਕਦਾ ਕਿ ਉਹਨਾਂ ਨੇ ਕਿਹਾ ਸਾਡਾ ਕੋਟਾ ਜਿਹੜਾ ਡੀਏਪੀ ਦਾ ਉਹ ਪੂਰਾ ਹੋਊਗਾ ਉਹ ਕਹਿੰਦੇ ਸੀ ਸੁਪਰ ਫਾਸ ਮੈਂ ਕਹਿੰਦੇ ਕੋ ਸੁਪਰ ਜਿਹੜੀ ਹੈ ਦੂਜੀ ਐਸਪੀ ਹੈ ਉਹਦੇ ਚ ਮੇਗਾ ਜੀ ਬਦਲ ਤਾਂ ਹੈਗਾ ਉਹ ਪਰ ਜੇ ਤੁਹਾਡੇ ਕੋ ਡੀਏਪੀ ਹੈਗਾ ਸਾਨੂੰ ਕੋ ਡੀਏਪੀ ਦਿਓ ਨਾ ਸਾਨੂੰ ਆਦਤ ਸਾਡੇ ਡੀਏਪੀ ਸਾਡੇ ਮਾਈਂਡ ਚ ਡੀਏਪੀ ਹੈ ਠੀਕ ਹੈ ਨਾ ਸੋ ਇਸ ਕਰਕੇ ਇਸ ਗੱਲ ਦੀ ਬਿਲਕੁਲ ਚਿੰਤਾ ਨਾ ਕਰੋ ਡੀਏਪੀ ਬਿਲਕੁਲ ਪ੍ਰੋਪਰ ਮਿਲੇਗਾ ਕੋਈ ਡੀਏਪੀ ਦੀ ਘਾਟ ਨਹੀਂ ਰਹੂਗੀ ਬਸ ਹੈ ਜੀ ਆਉਣੀ ਜਾਣੀ ਸ਼ੁਰੂ ਹੋ ਗਈ ਕਿਉਂਕਿ ਇਮੀਜ ਇਲੈਕਸ਼ਨ ਹੋ ਗਿਆ ਸੋ ਨੰਬਰ ਦੋ ਤੇ ਜਿਹੜਾ ਜਿਵੇਂ ਬੈਟ ਤੱਕ ਆਏ ਇਹਨਾਂ ਨੇ ਬੈਟ ਦੇ ਵਿੱਚ ਜਿਹੜਾ OTS ਹੈ ਉਹ ਬੜਾ ਕਾਮਯਾਬ ਰਿਹਾ ਅਸੀਂ ਪਹਿਲਾਂ ਵਾਲੇ OTS ਦੇਖੇ ਦੋ ਦੋ OTS ਚੰਨੀ ਸਰਕਾਰ ਨੇ ਜਿਹੜੇ ਜਾਰੀ ਕੀਤੇ ਸੀ ਕਪਤਨ ਸਰਕਾਰ ਨੇ ਵੀ ਕੱਛਨੀ ਸਰਕਾਰ ਨੇ ਤਾਂ ਦੋਨੇ ਉਹ ਫਲॉप ਹੋ ਗਏ ਸੀਗੇ ਕੋਈ ਨਹੀਂ ਉਹਦੇ ਚ ਆਇਆ ਅਸੀਂ ਉਹਦਾ ਕਾਰਨ ਪੁੱਛਿਆ ਵੀ ਕਾਰਨ ਕੀ ਹੈ ਫਲॉप ਹੋਣ ਦਾ ਉਹ ਕਹਿੰਦੇ ਵੀ ਆਹ ਕਾਰਨ ਫਿਰ ਅਸੀਂ ਉਹਦੀਆਂ ਜਿਹੜੀਆਂ ਕੰਨੀਆਂ ਸੀ ਉਹ ਪੂਰੀਆਂ ਕੀਤੀਆਂ 164 ਕਰੋੜ ਰੁਪਈਆ OTS ਵੈਟ ਦੇ OTS ਕਰਕੇ ਨਾਲ ਤਾਂ ਲੋਕਾਂ ਦੇ ਸਿਰਾਂ ਤੋਂ ਵਪਾਰੀਆਂ ਦੇ ਸਿਰਾਂ ਤੋਂ ਤਲਵਾਰ ਹਟੀ ਜਿਹੜੀ OTS ਜਿਹੜੀ ਬੈਡ ਦੀ ਤਲਵਾਰ ਲਟਕੀ ਜਾਂਦੀ ਸੀ ਨਾਲ ਤਾਂ ਉਹ ਹਟ ਗਈ ਤੇ ਨਾਲੇ 164 ਕਰੋੜ ਰੁਪਏ ਖਜ਼ਾਨੇ ਚ ਆ ਗਿਆ ਇਸ ਤਰ੍ਹਾਂ ਕਈ ਵਾਰੀ ਕੁਝ ਘਟਾਉਣ ਨਾਲ ਵੀ ਕੁਝ ਵਾਅਦੇ ਹੋ ਜਾਂਦੇ ਨੇ ਸੋ ਇਸ ਕਰਕੇ ਇਹ ਜਿਹੜਾ GHT ਵਾਲਾ OTS ਵਾਲਾ ਹੁਣ ਅਗਲਾ ਵੀ OTS ਇੱਕ ਹੋਰ ਅਸੀਂ ਵਿਚਾਰ ਕਰ ਰਹੇ ਹਾਂ ਉਹ ਵੀ ਕਰਾਂਗੇ ਹੁਣ ਮੈਂ ਆਪਣਾ ਜੀ ਖੇਤੀਬਾੜੀ ਤੇ ਖੇਤੀ ਦੀ ਪਾਲਿਸੀ ਬਿਲਕੁਲ ਰੈਡੀ ਹੈ ਬਿਲਕੁਲ ਪਰਫੈਕਟ ਬਹੁਤ ਸਾਰੇ ਮਹਾਰਾਣੂ ਅਸੀਂ ਬੁਲਾਇਆ ਪੀਯੂ ਚ ਬੁਲਾਇਆ ਹੋਰ ਖੇਤੀ ਨਾਲ ਐਕਸਪਰਟ ਜਿਹੜੇ ਲੋਕ ਨੇ ਅਸੀਂ ਕੰਪਨੀ ਪੰਜਾਬ ਦੀ ਖੇਤੀ ਨੀਤੀ ਜਿਹੜੀ ਹੈ ਉਹ ਰੈਡੀ ਆ অলਮੋਸਟ ਪਰ ਅਸੀਂ ਪੰਜਾਬ ਦੇ ਸਟੇਕ ਹੋਲਡਰਸ ਨਾਲ ਗੱਲ ਕਰਾਂਗੇ ਜਿੰਨੀਆਂ ਵੀ ਕੋਈ ਜੁਨੀਆਨਾ ਨੇ ਜਾਂ ਖੇਤੀ ਨਾਲ ਸੰਬੰਧਤ ਸੰਸਥਾਵਾਂ ਨੇ ਜਾਂ ਖੇਤੀ ਨਾਲ ਸੰਬੰਧਤ ਜਿਹੜੇ ਮੈਕਮੇ ਵਿੱਚ ਜਾਂ ਕਿਤੇ ਹੋਰ ਬੁੱਧੀਜੀਵੀ ਨੇ ਉਹਨਾਂ ਸਾਰਿਆਂ ਨੂੰ ਬੁਲਾਵਾਂਗੇ ਬੁਲਾ ਕੇ ਮੈਂ ਇਸੇ ਤਰ੍ਹਾਂ ਸੀ ਇੰਡਸਟਰੀਅਲ ਪਾਲਿਸੀ ਲਾਗੂ ਕੀਤੀ ਸੀ ਇਸੇ ਤਰੀਕੇ ਅਸੀਂ ਟਰਾਂਸਪੋਰਟ ਦੇ ਸਾਰਿਆਂ ਨੂੰ ਬੁਲਾਇਆ ਸੀਗਾ ਸੋ ਉਹਨਾਂ ਨੂੰ ਪੁੱਛਾਂਗੇ ਵੀ ਦੱਸੋ ਕਿਵੇਂ ਕਰਨਾ ਕਿਉਂਕਿ ਦੇਖੋ ਜਿੱਥੇ ਸਮੱਸਿਆ ਉੱਥੇ ਹੱਲ ਹੈ ਹੋਸਾ ਤਾਂ ਉਸ ਸਮੱਸਿਆ ਇੱਥੇ ਬੈਠੇ ਬਾਬੂਆਂ ਨੂੰ ਨਾ ਪਤਾ ਲੱਗਦੀ ਹੋਵੇ ਜਿਹੜੀ ਖੇਤ ਵਾਲੇ ਨੱਕੇ ਤੇ ਬਹਿ ਕੇ ਪਤਾ ਲੱਗਦੀ ਐ ਸੋ ਇਸ ਕਰਕੇ ਉਹਨਾਂ ਨੂੰ ਬੁਲਾਵਾਂਗੇ ਸਟੇਕ ਹੋਲਡਰ ਨੂੰ ਬੁਲਾਵਾਂਗੇ ਅਸੀਂ ਕਿਸਾਨ ਮਿਲਣੀ ਕਰ ਲੈਨੇ ਉਹਨਾਂ ਅਸੀਂ ਇੱਕ ਹਫ਼ਤੇ ਦੀ ਮੂਲਤ ਦੇਂਦਿਆਂ ਇੱਕ ਹਫ਼ਤੇ ਦੇ ਨੋਟਿਸ ਤੇ ਅਸੀਂ ਸਪੀਕਰ ਸਾਹਿਬ ਪੀਯੂ ਚ ਕਿਸਾਨ ਮਿਲਣੀ ਕਰ ਲੈਨੇ ਕਿ ਜਦੋਂ ਗੱਲ ਕਰਨੀ ਹੈ ਕਿਸੇ ਕਿਸਾਨਾਂ ਨਾਲ ਕੋਈ رائے ਲੈਣੀ ਹੈ 15000 ਤੋਂ ਵੱਧ ਕਿਸਾਨ ਉੱਥੇ ਆ ਕੇ ਆਪਣੇ رائے ਦੇਣ ਲੱਗ ਜਾਂਦੇ 15000 ਤੋਂ ਵੱਧ ਐ ਸਟਾਲ ਲਾ ਲੈਨੇ ਅਸੀਂ ਸਰੋਂ ਵਾਲੇ ਇੱਧਰ ਆਜੋ ਮੱਕੀ ਵਾਲੇ ਇੱਧਰ ਆਜੋ ਬਾਸਪਤੀ ਵਾਲੇ ਇੱਧਰ ਆਜੋ ਅਮਰੂਦਾਂ ਵਾਲੇ ਇੱਧਰ ਆਜੋ ਬਾਗਾਂ ਵਾਲੇ ਇੱਧਰ ਆਜੋ ਸੋ ਬੜਾ ਵਧੀਆ ਰੱਜਾ ਦੋ ਦੋ ਵਾਰੀ ਅਸੀਂ ਕੀਤਾ ਤੀਜੀ ਵਾਰ ਫੇਰ ਕਰ ਲਾਂਗੇ ਕਿਉਂਕਿ ਜਿਹੜੀ ਵੀ ਕੋਈ ਨੀਤੀ ਹੈ ਮੇਰਾ ਪਹਿਲੇ ਦਿਨੋਂ ਇਹ ਮੈਂ ਇਸ ਪੱਖ ਚ ਰਹਾ ਕਿ ਸਰਕਾਰਾਂ ਨੂੰ ਲੋਕਾਂ ਨੂੰ ਪੁੱਛ ਕੇ ਬਣਾਉਣੀ ਚਾਹੀਦੀਆਂ ਬਾਗਵਾਂ ਨੂੰ ਨਹੀਂ ਪਤਾ ਹੋ ਸਕਦਾ ਸਰ ਉਹ ਚਿੱਟੇ ਤਾਬਲ ਵਾਲੀਆਂ ਕੁਰਸੀਆਂ ਤੇ ਬਹਿ ਕੇ ਇਹ ਨਹੀਂ ਸਮਝ ਸਕਦੇ ਗਰਾਊਂਡ ਰੀਅਲਿਟੀਆ ਨੂੰ ਉਹਦਾ ਫਰਕ ਹੁੰਦਾ ਲੋਕ ਕੁਝ ਹੋਰ ਚਾਹੁੰਦੇ ਹੁੰਦੇ ਨੇ ਤੇ ਆਹੀ ਮੈਂ ਐਗਜ਼ਾਮਪਲ ਦੇ ਦੇਣਾ ਮੋਦੀ ਸਰਕਾਰ ਦੀ ਕਿਹਨੂੰ ਪੁੱਛ ਕੇ ਬਣਾ ਦੇ ਤਿੰਨ ਕਰੋੜਾਂ ਕਿੱਥੇ ਕਦੋਂ ਕਦੋਂ ਕੋਈ ਅੰਦੋਲਨ ਹੋਇਆ ਸੀਗਾ ਜੀ ਦੇਸ਼ 'ਚ ਕਿ ਜਿਆ ਕਾਨੂੰਨ ਬਣਾਓ ਨਹੀਂ ਤਾਂ ਬਚਦੇ ਨਹੀਂ ਅਸੀਂ ਬਸ ਉਹ ਬਾਬੂਆਂ ਨੇ ਮਰਵਾਤੇ ਬਹੁਤ ਵਧੀਆ ਨੇ ਜੀ ਬਹੁਤ ਵਧੀਆ ਨੇ ਐ ਕਰਕੇ ਕਰਤਾ ਉਹਨਾਂ ਨੂੰ ਪੁੱਛਿਆ ਨਹੀਂ ਜਿੰਨੇ ਵੀ ਅਸਰ ਪੈਣਾ ਸੀ ਮੁੜ ਕੇ ਸਾਲ ਤੱਕ ਚਲੋ ਕੱਟ ਗਿਆ ਆਪਦੀ ਹੈਗੀ ਉਹਨਾਂ ਦੀ ਡਿਕਟੇਟਰਸ਼ਿਪ ਦੀ ਆਦਤ ਸਾਲ ਬਾਅਦ ਫਿਰ ਝੁਕਣਾ ਪੈ ਗਿਆ ਨਾ ਜੀ ਕਿਵੇਂ ਵਾਪਸ ਲੈਣਾ ਜੇ ਪਹਿਲੀ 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 ਪੁੱਛ ਲੈਂਦੇ ਜੇ ਪਹਿਲੀ ਸਟੇਕ ਹোল্ডার ਨਾਲ ਗੱਲ ਕਰਨ ਦੇ ਇਹ ਨਾ ਹੋਣੀ ਸੀ ਨਾਲੇ ਹਰ ਸਿਮਰ ਦੀ ਕੁਰਸੀ ਬਚ ਜਾਂਦੀ ਨਾਲ ਵਿਚਾਰੀ ਹੋਰ ਬਲੀ ਲੈਲੀ ਵਿੱਚ ਸੋ ਇਸ ਕਰਕੇ ਕਈ ਕਈ ਵਾਰ ਸਰਕਾਰਾਂ ਪਾਲਿਸੀਆਂ ਬਣਾ ਦਿੰਦੀਆਂ ਨੇ ਪਰ ਜਦੋਂ ਧਰਤੀ ਤੇ ਹੁੰਦੀ ਐ ਨੇ ਗੱਲ ਹੀ ਹੋਰ ਹੁੰਦੀ ਐ ਸੋ ਅਸੀਂ ਇੰਡਸਟਰੀਅਲ ਪਾਲਿਸੀ ਬਣਾਈ ਐ ਫਿਰ ਇੱਕ ਕਹੋੜ ਹੈ ਜੀ ਬਾਹ ਪਿਆ ਜਾਣੀ ਐ ਜਾਂ ਹਰਾ ਪਿਆ ਜਾਣੀ ਕਈ ਵਾਰੀ ਪਾਲਿਸੀ ਬਣ ਗਈ ਲਾਗੂ ਕੀਤੀ ਤਾਂ ਉਹਦੇ ਵਿੱਚ ਕੁਝ ਕਮੀਆਂ ਨਜ਼ਰ ਆਈਆਂ ਤਾਂ ਸਟੇਕ ਹੇਲਡਰ ਨੂੰ ਪੁੱਛਿਆ ਉਹ ਕਹਿੰਦੇ ਜੀ ਆਹ ਕੱਟ ਲਓ ਠੀਕ ਹੈ ਜੀ ਆਹ ਕੱਟ ਦਿੰਨੇ ਤੁਹਾਨੂੰ ਤੁਹਾਨੂੰ ਚੰਗਾ ਲੱਗਣਾ ਚਾਹੀਦਾ ਰੈਵਨਿਊ 'ਚ ਕੋਈ ਕਮੀ ਨਹੀਂ ਆਉਣੀ ਚਾਹੀਦੀ ਰੋਜ਼ਗਾਰ 'ਚ ਕੋਈ ਕਮੀ ਨਹੀਂ ਆਉਣੀ ਚਾਹੀਦੀ ਉਹਨਾਂ ਦੀ ਪ੍ਰੋਡਕਸ਼ਨ 'ਚ ਕੋਈ ਕਮੀ ਨਹੀਂ ਆਉਣੀ ਚਾਹੀਦੀ ਕੱਟ ਦਿੰਨੇ ਜੀ ਸੋ ਜਿਵੇਂ ਕਈ ਵਾਰ ਕਾਰਾਂ ਜਿਹੜੀਆਂ ਨੇ ਫੋਰਡ ਵਰਗੀਆਂ ਕੰਪਨੀਆਂ ਜਿਹੜੀਆਂ ਨੇ ਉਹਨਾਂ ਉਹਨਾਂ ਨੇ ਇਹ ਜਿਹੀਆਂ ਗਲਤੀਆਂ ਹੋਈਆਂ ਸੀ ਕਿ ਜਦੋਂ ਫੋਰਡ ਨੇ ਪਹਿਲੀ ਕਾਰ ਬਣਾਈ ਸਰ ਤੁਹਾਨੂੰ ਪਤਾ ਕੀ ਗਲਤੀ ਰਹੀ ਗਈ ਪਹਿਲੀ ਕਾਰ ਬਣਾਈ ਜਦੋਂ ਫੋਰਡ ਨੇ ਅਮਰੀਕਾ ਦੀ ਕੰਪਨੀ ਹੈ ਬੈਕ ਸੀਟ ਲਾਉਣਾ ਭੁੱਲ ਗਏ ਜੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਬੈਕ ਵੀ ਹੋਣਾ ਹੁੰਦਾ ਨਹੀਂ ਫਿਰ ਸਾਰੀਆਂ ਗੱਡੀਆਂ ਰੀਕਾਲ ਕੀਤੀਆਂ ਜੀ ਫਿਰ ਦੁਬਾਰਾ ਬੈਕ ਸੀਟ ਲਾ ਕੇ ਹੈਨਾ ਉਹ ਕਈ ਵਾਰ ਇਹੋ ਜਿਹੀਆਂ ਵੀ ਇੰਜੀਨੀਅਰਾਂ ਤੋਂ ਗਲਤੀਆਂ ਹੋ ਜਾਂਦੀਆਂ ਨੇ ਸੋ ਅਸੀਂ ਚਾਹੁੰਦੇ ਨਹੀਂ ਕਿ ਬਾਰ-ਬਾਰ ਅਸੀਂ ਇੱਕ ਇੱਕ ਹੋਰ ਕਰ ਲੱਗੇ ਆ ਮੈਂ ਲੋਕੀ ਸਾਬ ਨੂੰ ਵੀ ਇਹ ਇਸ ਗੱਲ ਦੀ ਜਾਣਕਾਰੀ ਦੇ ਦੇਣਾ ਉਹਦੇ ਵਿੱਚ ਤੁਹਾਡੀ ਵੀ رائے ਤੇ ਤੁਹਾਡੀ ਵੀ ਸ਼ਮੂਲੀਅਤ ਚਾਹਾਂਗੇ ਕਿ ਅਸੀਂ ਇੱਕ ਇੰਡਸਟਰੀਅਲ ਐਡਵਾਈਜ਼ਰੀ ਕਮਿਸ਼ਨ ਬਣਾ ਰਹੇ ਹਾਂ ਜਿਹਦੇ ਵਿੱਚ ਚਾਰ ਫੀਲਡ ਦੇ ਬੰਦੇ ਚੁਣੇ ਜਿਵੇਂ 25 25 ਕਸੀਂ ਸੈਕਟਰ ਜਿਹੜੇ ਨੇ 25 ਐ 26 ਉਹ ਆਇਡੈਂਟੀਫਾਈ ਕੀਤੇ ਨੇ ਟੈਕਸਟਾਈਲ ਦੇ ਰੀਅਲ ਏਸਟੇਟ ਦੇ ਐਮ ਐਸ ਐਮ ای ਦੇ ਫਜੜੀ ਫਾਰਮਾ ਫਾਰਮਾਸਿਟੀਕਲ ਦੇ ਇਸ ਤੋਂ ਇਲਾਵਾ ਚਮੜੇ ਵਾਲਿਆਂ ਦੇ ਜਿਵੇਂ ਜਲੰਧਰ ਚ ਚਮੜੇਰੀ ਫੈਕਟਰੀਆਂ ਨੇ ਐਦਾਂ ਦੇ 26 ਨੇ ਅਸੀਂ ਉਹਨਾਂ ਨੂੰ ਕਹੇ ਤੁਸੀਂ ਦਿਓ 11 ਬੰਦੇ ਕਮਿਸ਼ਨ ਤੁਸੀਂ ਬਣਾਉ ਆਪਦਾ ਟੈਕਸਟਾਈਲ ਦਾ 11 ਬੰਦੇ ਦਿਓ ਤੇ ਤੁਹਾਡਾ ਚੇਅਰਮੈਨ ਦਿਓ ਕਿ ਕਾ ਸਾਡਾ ਚੇਅਰਮੈਨ ਹੋਊਗਾ ਤੇ ਅਸੀਂ ਉਸ ਚੇਅਰਮੈਨ ਨੂੰ ਜੋ ਵੀ ਐਡਵਾਈਜ਼ਰੀ ਬੋਰਡ ਦਾ ਕਮਿਸ਼ਨ ਦਾ ਚੇਅਰਮੈਨ ਹੋਊਗਾ ਅਸੀਂ ਉਹਨੂੰ ਕੈਮਰਲਰ ਦਾ ਰੈਂਕ ਵੀ ਦੇਵਾਂਗੇ ਤਾਂ ਕਿ ਉਹਨੂੰ ਉਹਦੀ ਚੱਲੇ ਅਫਸਰਾਂ ਦੇ ਵਿੱਚ ਕੋਈ ਗੱਲ ਚੇਂਜ ਕਰਾਉਣੀ ਹੈ ਤੇ ਨਾਲ ਜੇ ਟੈਕਸਟਾਈਲ ਦੀ ਪ੍ਰੋਬਲਮ ਹੈ ਇਕੱਲੇ ਦੀ ਤਾਂ ਜ਼ਰੂਰੀ ਨਹੀਂ ਕਿ ਉਹਨਾਂ ਨੂੰ ਇਨਵੈਸਟ ਪੰਜਾਬ ਦੇ ਕਿਸੇ ਜ ਆ ਇੰਡਸਟਰੀਅਲ ਜੋ ਪੰਜਾਬ ਸਰਕਾਰ ਦੇ ਇੰਡਸਟਰੀਅਲ ਜਿਹੜੇ ਸੰਮੇਲਨ ਹੁੰਦੇ ਨੇ ਉਹਨੇ ਚ ਆ ਕੇ ਗੱਲ ਕਰਨੀ ਪਵੇ ਉਹ ਕੱਲੇ ਵੀ ਆ ਸਕਦੇ ਆ ਉਹ ਦੋ ਬੰਦੇ ਵੀ ਭੇਜ ਸਕਦੇ ਟੈਕਸਟਾਈਲ ਦੀ ਆ ਪ੍ਰੋਬਲਮ ਹੈ ਜੀ ਤਾਂ ਇਹ ਵੀ ਜੀ ਹੱਲ ਕਰਾਂਗੇ ਇਸੇ ਤਰ੍ਹਾਂ ਹੀ ਖੇਤੀ ਦਾ ਕਰਾਂਗੇ ਜੀ ਖੇਤੀ ਬਾਰੇ ਕੋਈ ਕੋਈ ਮਹਾਰਾ ਨਹੀਂ ਜਿਹੜੀ ਹੈ ਕਮੇਟੀ ਉਹਨਾਂ ਤੋਂ ਲੈ ਕੇ ਜਿਵੇਂ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਹੈ ਸਾ ਤੋਂ ਨਾਮ ਮੰਗੇ ਸੀ ਅਸੀਂ ਦਿੱਤੇ ਚੰਗੇ ਅਫਸਰਾਂ ਦੇ ਪੁੱਛ ਕੇ ਕਿ ਕੌਣ ਇਹ ਜ ਆ ਹੋ ਸਕਦਾ ਜਿਹੜਾ ਜਿਹੜੂ ਖੇਤੀ ਬਾਰੇ ਹੋ ਬੱਦੋ ਬੱਦੋ ਟੈਕਨੀਕਲ ਗੱਲਾਂ ਪਤਾ ਹੁਣ ਤਾਂ ਪੀਜੀ ਤੋਂ ਅਸੀਂ ਪੁੱਛ ਕੇ ਅਸੀਂ ਨਾਮ ਦਿੱਤੇ ਹਰਿਆਣਾ ਨੇ ਵੀ ਦਿੱਤੇ ਅਗਰ ਤੋਂ ਉਹਨਾਂ ਨੇ ਮੰਗੇ ਸੋ ਮੈਂ ਇਹ ਗੱਲ ਕਹਿਣੀ ਚਾਹਣਾ ਕਿ ਸਾਡਾ ਜਿਹੜਾ ਸਰਕਾਰ ਦੀ ਜਿਹੜੀ ਨੀਅਤ ਹੈ ਉਹ ਚੰਗੇ ਨੀਤੀਆਂ ਲੋਕਾਂ ਨੂੰ ਪੁੱਛ ਕੇ ਲੋਕਾਂ ਨੂੰ ਪੁੱਛ ਪੁੱਛ ਕੇ ਬਣਾਉਣ ਦਾ ਇਰਾਦਾ ਹੈ ਜੀ ਨੰਬਰ ਅੱਗੇ ਚੱਲਦੇ ਹਾਂ ਜੀ ਪੰਚਾਇਤੀ ਰਾਜ ਪੰਚਾਇਤੀ ਰਾਜ ਸੋਧ ਬਿਲ ਵੀ ਆ ਰਿਹਾ ਹੈ ਪਹਿਲਾਂ ਹੀ ਅਸੀਂ ਕੈਬਨਿਟ ਦੇ ਵਿੱਚ ਇਹ ਹੋ ਕਰ ਚੁੱਕੇ ਹਾਂ ਫੈਸਲਾ ਕਿ ਇਲੈਕਸ਼ਨਾਂ ਜਲਦੀ ਕਰਾਉਣੇ ਪੰਚਾਇਤਾਨੀਆਂ ਤੇ ਨਾਲ ਪਿੰਡ ਜਿਹੜੇ ਨੇ ਉਹ ਧੜਿਆਂ ਤੋਂ ਬਚੇ ਰਹਿਣ ਪਿੰਡਾਂ 'ਚ ਕੋਈ ਧੜਿਆਂ ਦੀ ਧੜੇਬੰਦੀ ਕਰਕੇ ਕੋਈ 75126 ਦੇ ਕੇਸ ਉਹ ਨਾ ਹੋਣ ਤਾਂ ਅਸੀਂ ਕੀਤਾ ਕਿ ਪੰਚਾਇਤ ਦੀਆਂ ਚੋਣਾਂ ਜਿਹੜੀਆਂ ਨੇ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਸਿੰਬਲ ਤੇ ਨਹੀਂ ਲੜੀਆਂ ਜਾ ਸਕਦੀਆਂ ਉਹਨਾਂ ਨੂੰ ਲੋਕਲ ਆਪਣੇ ਸਿੰਬਲ ਮਿਲਣਗੇ ਇਹਦਾ ਕਾਰਨ ਇਹ ਨਹੀਂ ਹੈ ਕਿ ਅਸੀਂ ਕਿਸੇ ਨੂੰ ਕੋਈ ਬਾਹਰ ਕਰਨਾ ਚਾਹੁੰਦੇ ਹਾਂ ਤੇ ਪਰ ਇਹਦੇ ਨਾਲ ਇਹ ਹੈ ਕਿ ਸਰਪੰਚ ਜਿਹੜਾ ਉਹ ਪਿੰਡ ਦਾ ਹੋਊਗਾ ਸਰਪੰਚ ਕਿਸੇ ਪਾਰਟੀ ਦਾ ਨਹੀਂ ਹੋਊਗਾ। ਕਿਆ ਪੰਜੇ ਵਾਲਿਆਂ ਦਾ ਆ ਝਾੜੂ ਵਾਲਿਆਂ ਦਾ ਆ ਹਾਥੀ ਵਾਲਿਆਂ ਦਾ ਨਾ। ਬੱਸੇ ਵੀ ਲੋਕਲ ਜਿਹੜੀ ਆਪਦੀ ਪੰਚਾਇਤੀ ਜਿਹੜੀ ਚੋਣ ਹੈ ਉਹ ਧਰਿਆ ਤੋਂ ਉੱਪਰ ਹੋਣੀ ਚਾਹੀਦੀ ਹੈ। ਮੈਂ ਇੱਕ ਹੋਰ ਗੱਲ ਦੱਸ ਦਿੰਦਾ 2018 ਦੇ ਵਿੱਚ ਚੋਣਾਂ ਹੋਈਆਂ ਸੀਗੀਆਂ ਪੰਚਾਇਤੀ ਇੱਕ ਵੀ ਬੰਦੇ ਨੇ ਕਿਸੇ ਪਾਰਟੀ ਦਾ ਸਿੰਬਲ ਨਹੀਂ ਲਿਆ। ਇਹ ਵੀ ਮਗਲियर ਕਰਦੈਨ। ਇੱਕ ਵੀ ਸਰਪੰਚ ਨੇ ਕਿਸੇ ਵੀ ਪਾਰਟੀ ਦੇ ਸਿੰਬਲ ਤੇ ਸਰਪੰਚ ਜਾਂ ਮੈਂਬਰ ਨਹੀਂ ਲੜੇ ਪਰ ਕਾਨੂੰਨ ਇਹ ਕਹਿੰਦਾ ਜੇ ਉਹ ਮੰਗ ਲੇ ਕਿ ਮੈਨੂੰ ਪੰਜਾ ਦਿਓ ਜੀ ਤਾਂ ਮਨਾ ਨਹੀਂ ਕਰ ਸਕਦੇ ਫਿਰ ਉੱਥੇ ਦਿੱਕਤ ਪੈ ਜਾਂਦੀ ਹੈ ਬਹੁਤ ਸਾਰੇ ਪਿੰਡਾਂ ਨੇ ਮਤੇ ਪਾਏ ਕਿ ਜੇ ਕੋਈ ਸਰਪੰਚ ਕਿਸੇ ਪਾਰਟੀ ਦੇ ਸਿੰਬਲ ਤੇ ਲੜੂਗਾ ਸੇ ਤਾਂ ਬਾਈ ਘੱਟ ਕਰਾਂਗੇ ਸੋ ਇਹ ਗੱਲ ਨਿਵੇਦਨ ਵਾਸਤੇ ਅਸੀਂ ਪਹਿਲੇ ਕਹਿੰਦਾ ਕਿ ਤੁਸੀਂ ਲੜੀ ਆਪਣੇ ਮੰਜੇ ਤੇ ਜੱਗ ਤੇ ਜਾਂ ਜਿਹੜੇ ਵੀ ਲੋਕਲ ਚੋਣ ਨਿਸ਼ਾਨ ਨੇ ਉਹ ਤੁਹਾਨੂੰ ਮਿਲਣਗੇ ਤੇ ਹਾਂ ਇੱਕ ਹੋਰ ਮੈਂ ਗੱਲ ਦੱਸ ਦੇਣਾ ਜੇ ਕੋਈ ਹੇ ਜੀ ਆ ਵੀ ਹੈਗਾ ਲੋਇਲ ਪਾਰਟੀ ਦਾ ਸਰਪੰਚ ਬਣਨਾ ਪਰ ਮੈਂ ਦੱਸਣਾ ਮੈਂ ਕਿਹਦਾ ਉਹਦੇ ਪੋਸਟਰ ਜਦੋਂ ਛਾਪੂਗਾ ਹੱਜਕਲ ਨਿਸ਼ਾਨ ਮਿਲ ਗਿਆ ਉਹਨੂੰ ਮੰਝਾ ਤੇ ਪੋਸਟਰ ਮੰਝੇ ਵਾਲੇ ਛਾਪੂਗਾ ਤਾਂ ਉੱਪਰ ਉਹ ਆਪਣੇ ਵੱਡੇ ਲੀਡਰਾਂ ਦੀ ਫੋਟੋ ਲਾ ਸਕਦਾ ਕਿ ਇਹਦੇ ਨਾਲ ਹੀ ਪਤਾ ਲੱਗ ਜੂਗਾ ਕਿ ਉਹ ਉਹ ਕਿਹੜੀ ਪਾਰਟੀ ਦਾ ਹੈ ਉਹਨੂੰ ਨੁਕਸਾਨ ਹੁੰਦਾ ਵੋਟਾਂ 'ਚ ਉਹਨੂੰ ਫਾਇਦਾ ਹੁੰਦਾ ਉਹਦੀ ਮਰਜ਼ੀ ਹੈ ਸੋ ਪਰ ਉਹਨੂੰ ਹੈ ਜੀ ਕਰਾਰੇ ਬਸ ਹਾਈ ਕੋਰਟ ਦੇ ਵਿੱਚ ਮੇਰੇ ਏ ਜੀ ਸਾਹਿਬ ਬੈਠੇ ਨੇ ਤੇ ਹਾਈ ਕੋਰਟ ਬਸ ਇਹ ਹਰਿਆਣੇ ਦੀ ਇਲੈਕਸ਼ਨ ਜਿਹੜੀ ਹੈ ਉਹਦਾ ਉਹ ਕਰ ਰਹੇ ਨੇ ਕਾਰਪੋਰੇਸ਼ਨ ਵੀ ਕਹਾ ਜਲਾ ਪ੍ਰਸ਼ੇਰ ਵੀ ਸਾਰੀਆਂ ਸਾਰੀਆਂ ਆਉਣਗੀਆਂ ਸੋ ਉਦੋਂ ਆਚਾਰ ਆਪਣੀਆਂ ਵੀ ਆਉਣੇ ਦੂਜੀਆਂ ਹੈਨਾ ਉੱਥੇ ਵੀ ਆਉਂਗੇ ਉੱਥੇ ਵੀ ਬਾਜਬਾ ਸਾਹਿਬ ਨੇ ਕਹਿਣਾ ਇਹ ਵੀ ਮੰਜੀ ਚੱਕ ਕੇ ਹੁਣ ਸਤੌ ਛੱਡ ਕੇ ਆਉਣਗੇ ਅਜੇ ਉਹ ਵੀ ਪਈਆਂ ਪਈਆਂ ਬੜੇ ਮੋਕੇ ਮਿਲਣਗੇ ਪਰ ਮੰਜੀ ਉੱਥੇ ਦੀ ਉੱਥੇ ਸੋ ਸਮਝਾਇਆ ਇਹ ਕਹਿਣਾ ਚਾਹ ਰਾਂ ਕਿ ਸਰਪੰਚੀ ਜਿਹੜੀ ਹੈ ਉਹ ਲੋਕਲ ਹੈ ਸਰਪੰਚੀ ਪਿੰਡ ਦੀ ਹੈ ਹਰ ਰੋਜ਼ ਮੂੰਹ ਮੱਥੇ ਲੱਗਦੇ ਇੱਕ ਦੂਜੇ ਦੇ ਆਪਾਂ ਕਿਉਂ 40-40 ਲੱਖ ਰੁਪਈਆ ਖਰਚ ਹੋਣ ਲੱਗ ਗਿਆ ਜੀ ਸਰਪੰਚੀ ਦੀਆਂ ਮੋਟਾਂ ਤੇ ਸਰਪੰਚੀ ਦੀਆਂ ਮੋਟਾਂ 40-40 ਲੱਖ 40 ਲੱਖ ਲਾ ਕੇ ਕੱਢੂਗਾ ਕਿੱਥੋਂ ਸਰਪੰਚੋ ਇਹ ਤਾਂ ਹੋ ਨਹੀਂ ਸਕਦਾ ਕਿ ਉਹ ਨੂੰ ਉਹਨੂੰ ਕੋਈ ਕ腐ਪਸ਼ਨ ਦਾ ਮੌਕਾ ਮਿਲੇ ਜਾ ਕੋਰ ਸੋ ਅਸੀਂ ਤਾਂ ਇਹ ਚਾਹੁੰਦੇ ਆ ਇੱਕ ਹੋਰ ਅਸੀਂ ਇਹ ਵਿੱਚ ਮੈਂ ਅਨਾਉਂਸ ਕਰਨਾ ਚਾਹੁੰਦਾ ਅੱਜ ਮੁਕੱਦਸ ਹਾਊਸ ਦੇ ਵਿੱਚ ਜਿਹੜੇ ਪਿੰਡ ਸਰਬਸੰਮਤੀ ਕਰ ਲੈਣਗੇ ਜਿਹੜੇ ਪਿੰਡ ਪੂਰੀ ਪੰਚਾਇਤ ਦੀ ਸਰਬਸੰਮਤੀ ਕਰ ਲੈਣਗੇ 5 ਲੱਖ ਰੁਪਈਆ ਇਨਾਮ ਵਜੋਂ ਬੈਸ਼ਾ ਜਿਹਨੂੰ ਕਿ ਪੰਚਾਇਤ ਜਿੱਥੇ ਮਰਜ਼ੀ ਕਰਤੇ ਬਾਕੀ ਉਸ ਪਿੰਡ ਨੂੰ ਸਟੇਡੀਅਮ ਜੇ ਸਕੂਲ ਚੋਂ ਦੇ ਸਕੂਲ ਹਸਪਤਾਲ ਚੋਂ ਦੇ ਹਸਪਤਾਲ ਉਹ ਮਿਲੂਗਾ ਪ੍ਰਾਇੋਰਟੀ ਤੇ ਇਸ ਗੱਲ ਦਾ ਪ੍ਰਤੀ ਕਰਕੇ ਕਿ ਇਸ ਪਿੰਡ 'ਚ ਇੱਕ ਹੈ ਤੇ ਇਸ ਪਿੰਡ ਦੇ ਵਿੱਚ ਫੁੱਟ ਨਹੀਂ ਹੈਗੀ ਤੇ ਇਹ ਇਹ ਇਸ ਪਿੰਡ ਨੇ ਉਹੀ ਕੋਈ ਹੁਣ ਚਾਰੀ ਇੱਕ ਬੰਦਾ ਲਾਉਂਦਾ 30 ਦੂਜਾ ਲਾਊਗਾ ਠੀਕ ਹੈ 20 ਇੱਕ ਹੋਰ ਲਾਉ ਜਾਂ ਲਾਉਣੇ ਪੈਂਦੇ ਆ ਉਹ ਤਾਂ ਉਹਦੀ ਪਿੰਡਾਂ 'ਚ ਤਾਂ ਕਹਿੰਦੇ ਨੇ ਜੀ ਉਹਨੇ ਤਾਂ ਸ਼ੁਰੂ ਕਰਤੀ ਤੁਸੀਂ ਕਿਉਂ ਨਹੀਂ ਕਰਦੇ ਲੈ ਆ ਆ ਤਾਂ ਆਪਣੀ ਡੈਮੋਕ੍ਰੇਸੀ ਹੈ ਭਈ ਭਾਈ ਉਹਨਾਂ ਨੇ ਤਾਂ ਸ਼ੁਰੂ ਕਰਤੀ ਰਾਤ ਤੇ ਤੁਸੀਂ ਕਿਉਂ ਨਹੀਂ ਕਰਦੇ ਫਿਰ ਉਹਨੂੰ ਅਗਲੇ ਦਿਨ ਉਹਨੂੰ ਕਰਨੀ ਪੈਂਦੀ ਹੈ ਫਿਰ ਕੁਆਲਿਟੀ ਤੇ ਆ ਜਾਂਦਾ ਮਹਾਰਾਜ ਹੁਣ ਦੇਸੀ ਨਾ ਕਿੱਥੇ ਚੱਲਦਾ ਜੀ ਹੈ ਸੋ ਇਹ ਤਾਂ ਮਤਲਬ ਏਸੀ ਇਸ ਲੈਵਲ ਤੇ ਜਾਣੇ ਨਹੀਂ ਚਾਹੁੰਦੇ ਮੈਂਬਰ ਸਰਪੰਚ ਆਪ ਦੇ ਚੁਣੋ ਚੰਗੇ ਬੰਦਿਆਂ ਨੂੰ ਚੁਣੋ ਪੰਚਾਇਤਾਂ ਜਿਹੜੀਆਂ ਉਹ ਨੀਂਹ ਨੇ ਨੀਂਹ ਡੈਮੋਕਰੇਸੀ ਦੀ ਜੇ ਪੰਚਾਇਤ ਚੰਗੀ ਹੈ ਤਾਂ ਪਿੰਡ ਚੱਕੀ